ਰਿੰਗ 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 ਉੱਤੋਂ ਫੋਨ ਵੱਜੀ ਜਾਵੇ, ਫੋਨ ਤੇ ਟੋਰਾਂਟੋ ਇੱਕ ਨੱਡੀ ਸੱਦੀ ਜਾਵੇ। ਲਾਲ ਲਾਲ ਅੱਖਾਂ ਵਾਲਾ ਕਿਹੜਾ ਹੋਈ ਜਾਂਦਾ, ਜਿਵੇਂ ਜਿਵੇਂ ਅੰਬਰਾਂ ਤੇ ਹਨੇਰਾ ਹੋਈ ਜਾਂਦਾ।
ਓਕੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਵੀਡੀਓ ਬਣਾਉਣੀ ਹੈਗੀ ਆ ਵੋਲਵੋ ਦੇ ਡੰਪ ਟਰੱਕ ਦੀ, 25 ਟਨ ਜਿਹੜਾ ਡੰਪ ਟਰੱਕ। ਤੇ ਇਹਦੇ ਮੈਂ ਤੁਹਾਨੂੰ ਅੱਗੇ ਸ਼ੁਰੂ ਕਰਦਾ। ਹੈਗਾ ਜੀ 25 ਟਨ ਜੀ ਵੋਲਵੋ ਦਾ ਡੰਪ ਟਰੱਕ। ਓਕੇ, ਸਟਾਰਟ ਕਰਦੇ ਹਾਂ ਇਹਦੇ ਆਇਲ ਤੋਂ। ਇੱਥੇ ਆਉਂਦਾ ਜੀ ਇਹਦਾ ਐਡ ਬਲੂ ਤੇ ਇੱਥੇ ਇਹਦਾ ਫਿਊਲ। ਤੇ ਜੇ ਤੁਸੀਂ ਇਹਦੇ ਵਿੱਚ ਚੈੱਕ ਕਰਨਾ, ਤੁਸੀਂ ਆਹ ਲੀਵਰ ਆ ਇਹਦਾ, ਇੱਕ ਆਹ ਥੱਲੇ ਨੂੰ ਖਿੱਚ ਕੇ ਤੇ ਇੱਕ ਆਹ ਥੱਲੇ ਨੂੰ ਖਿੱਚ ਕੇ ਐਦਾਂ ਥੱਲੇ ਨੂੰ ਖੁੱਲ੍ਹ ਜਾਂਦਾ। ਇਹਨੂੰ ਵੀ ਥੋੜ੍ਹਾ ਖਿੱਚ ਕੇ ਹਾਰਡਲੀ ਐਦਾਂ ਇਹ ਸਟੈਪ ਬਣ ਜਾਂਦੇ ਆ। ਇਹਦੇ ਉੱਪਰ ਤੁਸੀਂ ਸਟੈਪ ਤੇ ਚੜ੍ਹ ਕੇ ਇਹਨੂੰ ਖੋਲ੍ਹ ਕੇ, ਇਹਦੇ ਉੱਪਰ ਚੜ੍ਹ ਕੇ ਆਹ ਜਿਹੜਾ ਇੰਜਨ ਆਇਲ ਵਗੈਰਾ ਇਹਦਾ, ਜੇ ਤੁਸੀਂ ਸਾਰਾ ਬੋਨਟ ਚੱਕਣਾ ਤਾਂ ਇੱਥੇ ਹੁੰਦਾ, ਉਹਦੇ ਵਿੱਚ ਇਹਨੂੰ ਲਾ ਕੇ ਇੱਥੇ, ਇਹਨੂੰ ਇੱਥੇ ਲਾ ਕੇ ਘੁਮਾ ਕੇ ਤੇ ਆਹ ਜਿਹੜਾ ਸਾਰਾ ਬੋਨਟ ਇਹਦਾ ਚੱਕ ਹੋ ਜਾਂਦਾ ਉੱਪਰ। ਓਕੇ, ਹੁਣ ਤੁਹਾਨੂੰ ਆਪਾਂ ਬਾਕੀ ਇਹਦੇ ਬੈਕ ਸਾਈਡ ਤੇ ਤੁਹਾਨੂੰ ਲੈ ਕੇ ਜਾਂਦੇ ਹਾਂ ਦੀ ਸਸਪੈਂਸ਼ਨ ਦੇ ਕੈਮਰਾ। ਆਹ ਇਹਦੀ ਹੈ ਸਸਪੈਂਸ਼ਨ, ਰਿਵਰਸ ਕੈਮਰਾ। ਆ ਜਦੋਂ ਸਰਵਿਸ ਵਗੈਰਾ ਕਰਦੇ ਆ ਤੇ ਇਹਨੂੰ ਇੱਥੇ ਇਹਦੇ ਨਾਲ ਕੱਸ ਦਿੰਦੇ ਆ ਕਿ ਮੂਵ ਨਾ ਹੋਵੇ, ਬਕਟ ਨੂੰ ਉੱਪਰ ਚੱਕ ਕੇ। ਓਕੇ, ਹੁਣ ਤੁਹਾਨੂੰ ਲੈ ਕੇ ਜਾਂਦੇ ਆ ਇਹਦੇ ਕੈਬ ਦੇ ਵਿੱਚ। ਓਕੇ, ਇੱਥੇ ਹੁੰਦਾ ਇਹਦਾ ਪਾਵਰ ਕੱਟ ਵਾਲਾ, ਲਾਈਕ ਡੈਡ ਮੈਨ ਜਿੱਦਾਂ ਕਹਿ ਲਓ, ਉਹ ਹੁੰਦਾ। ਤੇ ਇਹਨੂੰ ਆ ਖੋਲ੍ਹ ਕੇ ਇੱਥੇ ਦਾ ਹਾਈਡ੍ਰੋਲਿਕ ਆਇਲ ਹੋ ਗਿਆ, ਟਰਾਂਸਮਿਸ਼ਨ ਆਇਲ ਚੈੱਕ ਕਰਨ ਵਾਸਤੇ, ਬੈਟਰੀਆਂ ਹੋ ਗਈਆਂ, ਆਗਾ ਜਿਹੜੇ ਆਪਾਂ ਪਾਣੀ ਸ਼ੀਸ਼ਿਆਂ ਤੇ ਮਾਰਨ ਵਾਲਾ, ਉਹਦੇ ਵਾਸਤੇ ਫਿਲ ਕਰਨਾ ਹੋਵੇ। ਓਕੇ, ਹੁਣ ਤੇ ਜਾਂਦੇ ਆ ਤੁਹਾਡੇ ਕੈਬ ਵਿਊ ਦੇ ਉੱਪਰ। ਆਹ ਹੈਗਾ ਜੀ ਇਹਦਾ ਕੈਬ ਵਿਊ।
ਦਾ ਇਹਦੇ ਵੀ ਸਾਈਡ ਤੇ ਸੀਟ ਬਣੀ ਹੈ ਛੋਟੀ। ਓਕੇ, ਆਹ ਲਓ ਜੀ। ਓਕੇ, ਹੁਣ ਆਪਾਂ ਇਹਨੂੰ ਸਟਾਰਟ ਕਿੱਦਾਂ ਕਰਨਾ? ਓਕੇ, ਬਾਹਰਲਾ ਜਿਹੜਾ ਡੈੱਡ ਮੈਨ ਸੀ ਛੋਟਾ, ਉੱਤੋਂ ਆਪਾਂ ਪਾਵਰ ਔਨ ਕੀਤੀ। ਉਸ ਤੋਂ ਬਾਅਦ ਚਾਬੀ ਨੂੰ ਘੁਮਾਇਆ, ਇਹਦੀ ਜਿਹੜੀ ਆ ਪਾਵਰ ਔਨ ਹੋ ਗਈ। ਇਹਦਾ ਫਿਊਲ ਚੈੱਕ ਦਾ ਮੈਸੇਜ ਆਉਂਦਾ, ਇੱਥੋਂ ਆਪਾਂ ਐਸਕੇਪ ਤੋਂ ਇਹਨੂੰ ਰਿਮੂਵ ਕਰ ਦੇਣਾ। ਠੀਕ ਹੈ, ਪਾਵਰ ਔਨ ਹੋ ਗਈ। ਉਸ ਤੋਂ ਬਾਅਦ ਇਹਨੂੰ ਆਪਾਂ ਸਟਾਰਟ ਕਿੱਦਾਂ ਕਰਨਾ? ਸਟਾਰਟ ਕਰਨ ਲਈ ਦੇਖਣਾ ਨਿਊਟਰਲ ਤੇ ਆ। ਉਸ ਤੋਂ ਬਾਅਦ ਇਹਦੀ ਆ ਹੈਗੀ ਇਹਦੀ ਪਾਰਕਿੰਗ ਬ੍ਰੇਕ ਔਨ ਆ, ਤੇ ਇਹਨੂੰ ਇੱਦਾਂ ਇਹ ਤੁਹਾਡਾ ਜਿਹੜਾ ਸਟਾਰਟ ਹੋ ਗਿਆ ਡੰਪਰ। ਠੀਕ ਹੈ, ਓਕੇ। ਹੁਣ ਆਪਾਂ ਇਹਦੇ ਆ ਦਿੰਦੇ ਆ ਫੰਕਸ਼ਨ ਤੇ। ਲੈਫਟ ਹੈਂਡ ਸਾਈਡ ਤੋਂ ਮੈਂ ਤੁਹਾਨੂੰ ਦੱਸਦਾ, ਇਹਦੀਆਂ ਲਾਈਟਾਂ ਆ ਗਈਆਂ, ਇਹਦੀ ਉੱਪਰਲੀ ਐਂਬਰ ਲਾਈਟ ਆ ਗਈ ਆ। ਆਹ ਇੱਥੋਂ ਸ਼ੀਸ਼ੇ ਬਾਹਰਲੇ ਐਡਜਸਟ ਕਰਨ ਨੂੰ ਹੀਟਿੰਗ ਵਾਲਾ ਸਿਸਟਮ ਆ ਗਿਆ। ਇੱਧਰ ਆ ਗਿਆ ਇਹਦਾ ਹੌਰਨ ਸਾਈਡ ਤੇ, ਇਹਦੀਆਂ ਲਾਈਟਾਂ, ਤੇ ਆ ਹੈਗਾ ਇੱਥੋਂ ਸਟੀਅਰਿੰਗ ਇਹਦਾ ਅੱਗੇ ਪਿੱਛੇ ਕਰਨਾ ਹੋਵੇ, ਇੱਦਾਂ ਇਹਨੂੰ ਇੱਦਾਂ ਥੱਲੇ ਨੂੰ ਪ੍ਰੈਸ ਕਰਕੇ ਸਾਡਾ ਸਟੀਅਰਿੰਗ ਅੱਗੇ ਪਿੱਛੇ ਹੋ ਜਾਂਦਾ। ਠੀਕ ਹੈ, ਉਸ ਤੋਂ ਬਾਅਦ ਇੱਥੇ ਆ ਗਿਆ ਇਹਦੇ ਫੰਕਸ਼ਨ ਇਹਦੇ। ਇੱਥੋਂ ਤੁਸੀਂ ਪ੍ਰੈਸ ਕਰੋਗੇ ਤਾਂ ਇੱਥੇ ਸਕਰੀਨ ਤੇ ਤੁਹਾਨੂੰ ਕੂਲੈਂਟ ਦਾ ਲੈਵਲ, ਟੈਂਪਰੇਚਰ ਫਸਟ ਵਾਲਾ ਆ, ਜਿਹੜਾ ਟਰਾਂਸਮਿਸ਼ਨ ਆਇਲ ਦਾ ਜਿਹੜਾ ਆਇਲ ਟੈਂਪਰੇਚਰ ਕਿੰਨਾ, ਉਹਦਾ ਸਾਰਾ ਕੁਝ। ਤੇ ਆ ਹੋ ਗਿਆ ਇਹਦਾ ਬ੍ਰੇਕਿੰਗ, ਕੂਲਿੰਗ ਤੇ ਆਇਲ ਟੈਂਪਰੇਚਰ ਬ੍ਰੇਕਾਂ ਦਾ ਜਿਹੜਾ ਆ, ਬੈਟਰੀ ਦਾ ਹੋ ਗਿਆ, ਇੱਥੇ 6Y ਦਾ ਹੋ ਗਿਆ। ਮੈਸੇਜ ਕੋਈ ਸਕਰੀਨ ਤੇ ਆਉਂਦਾ, ਕੋਈ ਸੈਟਅਪ ਕਰਨੀ ਹੋਵੇ, ਆ ਬੈਕ ਕਰਨ ਨੂੰ, ਅੱਗੇ ਪਿੱਛੇ ਜਾਣ ਨੂੰ, ਆ ਬੈਕ ਰਿਵਰਸ ਕਰਨ ਨੂੰ, ਆਈ ਮੀਨ ਜਿਹੜੀ ਸਕਰੀਨ ਆ ਉਹਨੂੰ ਐਸਕੇਪ ਕਰਕੇ ਮਤਲਬ ਕੰਪਿਊਟਰ ਵਾਂਗੂ ਰਿਵਰਸ ਚੱਲ ਜਾਂਦੀ ਆ। ਤੇ ਆਹ ਹੈਗਾ ਇਹਦਾ ਫਿਊਲ ਦਾ, ਆਹ ਹੈਗਾ ਰੀਜਨਰੇਸ਼ਨ ਦਾ, ਤੇ ਇਹਦਾ ਜਿਹੜਾ ਪ੍ਰੈਸ਼ਰ, ਏਅਰ ਪ੍ਰੈਸ਼ਰ ਬ੍ਰੇਕਿੰਗ ਦਾ ਜਿਹੜਾ ਹੁੰਦਾ ਇਹਦਾ ਉਹ ਹੁੰਦਾ ਉਹ। ਤੇ ਆਹ ਹੈਗਾ ਤੁਹਾਡਾ ਐਮਰਜੈਂਸੀ ਸਟਾਪ, ਸੀਟਾਂ ਦਾ, ਹੈਜ਼ਰਡ ਲਾਈਟ। ਓਕੇ, ਹੁਣ ਆ ਜਾਓ ਇੱਧਰ ਨੂੰ, ਇਹ ਡਰਾਈਵ ਕਿੱਦਾਂ ਕਰਨਾ। ਓਕੇ, ਪਹਿਲਾਂ ਲਾਉਣੀ ਆਪਾਂ, ਪਹਿਲਾਂ ਤੁਹਾਨੂੰ ਮੈਂ ਦੱਸ ਦਿੰਦਾ ਕਿ ਹੈ ਕੀ ਹੈ। ਓਕੇ, ਆਹ ਹੈਗਾ, ਥੱਲੇ ਨੂੰ ਕਰੂੰਗੇ ਤਾਂ ਇਹਦੀ ਜਿਹੜੀ ਆ ਉਹ ਪਿਛਲੀ ਬਕਟ ਚੱਕ ਹੋ ਜਾਣੀ ਆ, ਉੱਪਰ ਨੂੰ ਕਰੂੰਗੇ ਤਾਂ ਜਿਹੜੀ ਆ ਥੱਲੇ ਰੱਖ ਹੋ ਜਾਣੀ ਆ। ਤੇ ਆਹ ਹੈਗੀ ਆ ਜਿੱਥੇ ਇਹਦਾ ਲੌਕ ਲੱਗਦਾ। ਆਹ ਹੁੰਦਾ ਸਵਿਚ ਦੱਬੂਗੇ, ਜਿੱਦਾਂ ਪਾਰਕਿੰਗ, ਟਿਪ ਪਾਰਕਿੰਗ ਹੋ ਗਈ ਜਾਂ ਲੋਡ ਪਾਰਕਿੰਗ ਵਾਸਤੇ, ਜਦੋਂ ਇਹਨੂੰ ਦੱਬੋਗੇ ਆਟੋਮੈਟਿਕ ਤੁਹਾਡੀ ਜਿਹੜੀ ਬ੍ਰੇਕ ਉਹ ਲੱਗੀ ਰਹਿਣੀ ਆ। ਤੇ ਆਹ ਹੁੰਦਾ ਸੁੱਚ, ਇਹਨੂੰ ਔਨ ਕਰੋਗੇ ਤਾਂ ਜਿੱਦਾਂ ਤੁਹਾਡੀ ਕਹਿ ਲਓ ਜਿੱਦਾਂ ਮੱਡੀ ਨਹੀਂ ਏਰੀਆ ਆ ਜਾਂਦਾ ਬਹੁਤ, ਕਹਿ ਲਓ ਜਿੱਦਾਂ ਹੁਚਕੇ ਵਾਲੇ, ਬਹੁਤ ਜ਼ਿਆਦਾ ਮੱਡੀ ਹੈ, ਸਲਿੱਪਰੀ ਵਾਲਾ ਏਰੀਆ, ਇਹਨੂੰ ਉੱਤੇ ਪ੍ਰੈਸ ਕਰੋਗੇ, ਫਿਰ ਜਿਹੜੇ ਤੁਹਾਡੇ 6 ਦੇ 6 ਟਾਇਰ ਹੀ ਆ, ਉਹ ਇੱਕੋ ਸਪੀਡ ਤੇ ਜਿਹੜੇ ਆ ਉਹ ਚੱਲਣ ਲੱਗ ਪੈਂਦੇ ਆ। ਤੇ ਆ ਗੇਅਰ ਆਲ, ਗੇਅਰ ਨੂੰ ਲੌਕ ਕਰਨ ਵਾਲਾ। ਤੇ ਆਫ ਕੋਰਸ ਆ ਹੈਗਾ ਤੁਹਾਡਾ ਰਿਵਰਸ ਕਰੋਗੇ ਰਿਵਰਸ, ਨਿਊਟਰਲ ਤੇ ਕਾਰ ਵਾਂਗੂ ਨਿਊਟਰਲ, ਡਰਾਈਵ ਤੇ ਕਰੋਗੇ ਤਾਂ ਡਰਾਈਵ ਆ, ਜੇ ਤੁਸੀਂ ਗੇਅਰਾਂ ਵਿੱਚ ਚਲਾਉਣਾ ਇਹਨੂੰ ਉਹਦੇ ਉੱਪਰ। ਤੇ ਆਹ ਹੈਗੀ ਤੁਹਾਡੀ ਪਾਰਕਿੰਗ ਬ੍ਰੇਕ, ਇਹਨੂੰ ਇੱਦਾਂ ਪ੍ਰੈਸ ਕਰੋਗੇ ਤਾਂ ਇਹ ਆਫ ਹੋ ਜਾਣੀ ਹੈ, ਤੇ ਇਹਨੂੰ ਮੈਂ ਇੱਦਾਂ ਦੱਬੂੰਗਾ ਤਾਂ ਇਹ ਲੱਗ ਜਾਣੀ ਹੈ। ਓਕੇ, ਹੁਣ ਮੈਂ ਤੁਹਾਨੂੰ ਇਹਦਾ ਮੰਨ ਲਓ ਸੀਟ ਬੈਲਟ ਪਹਿਲਾਂ ਲਾਊਂਗਾ ਆਪਣੀ। ਹਾਂ, ਜਿਹੜੀ ਆ ਇਹ ਵਾਰਨਿੰਗ ਲਾਈਟ ਆਉਂਦੀ ਆ, ਇਹ ਤੁਸੀਂ ਇਹਦੀ ਸਰਵਿਸ ਵਾਲੀ ਵਾਰਨਿੰਗ ਲਾਈਟ ਆ ਰਹੀ ਆ, ਤੇ ਇੱਥੇ ਤੁਸੀਂ ਐਸਕੇਪ ਕਰਕੇ ਇਹਨੂੰ ਤੁਹਾਡੀ ਜਿਹੜੀ ਆ ਵਾਰਨਿੰਗ ਲਾਈਟ ਲੱਗੀ। ਓਕੇ, ਹੁਣ ਮੈਂ ਇਹਨੂੰ ਕਰਨਾ ਡਰਾਈਵ, ਠੀਕ ਹੈ। ਓਕੇ, ਥੱਲੇ ਵੀ ਤੁਹਾਨੂੰ ਮੈਂ ਦੱਸ ਦਵਾਂ, ਆਹ ਹੈਗਾ ਇਹਦਾ ਐਕਸੀਲੇਟਰ, ਠੀਕ ਹੈ, ਆਹ ਇਹਦੀ ਬ੍ਰੇਕ, ਤੇ ਆਹ ਹੁੰਦਾ, ਇਹ ਹੁੰਦਾ ਜਿੱਦਾਂ ਜ਼ਿਆਦਾ ਰੋਡ ਦੇ ਉੱਪਰ ਡੰਪਰ ਜਾਂਦਾ ਤੇ ਉਹ ਸਪੀਡ ਕੰਟਰੋਲ ਕਰਨ ਨੂੰ ਜਿੱਦਾਂ ਹੋ ਜਾਂਦਾ, ਤੁਹਾਡਾ ਸਲੋ ਹੋ ਜਾਂਦਾ। ਤੇ ਆ ਵੀ ਜਿੱਦਾਂ ਆਹ ਬਟਨ ਆ ਗੋਲ ਜਿਹਾ ਛੋਟਾ ਜਿਹਾ ਤੁਹਾਨੂੰ ਦਿਖਦਾ ਇੱਥੇ, ਇਹ ਆਹ ਵਾਲਾ, ਇਹ ਹੁੰਦਾ ਸੇਮ ਇਹਦੇ ਵਾਂਗੂ। ਆਹ ਬਟਨ ਲੈ ਤੁਸੀਂ ਪ੍ਰੈਸ ਪੈਰ ਨਾਲ ਵੀ ਕਰ ਸਕਦੇ ਆ ਤੇ ਹੱਥ ਨਾਲ ਵੀ ਕਰ ਸਕਦੇ ਆ। ਜਦੋਂ ਤੁਹਾਡਾ ਜਿੱਦਾਂ ਸਲਿੱਪਰੀ ਏਰੀਏ ਵਿੱਚ ਤੁਸੀਂ ਡੰਪਰ ਚਲਾਉਂਦੇ ਆ ਜਾਂ ਬਾਤ ਆ ਤੁਹਾਡਾ ਜਿਹੜਾ ਉੱਦਾਂ ਹੀ ਰੱਖਣ ਵਾਸਤੇ ਆ। ਓਕੇ, ਆ ਚਾਰੇ ਚੀਜ਼ਾਂ ਹੋ ਗਈਆਂ, ਐਕਸੀਲੇਟਰ, ਬ੍ਰੇਕ ਤੇ ਆ ਜਿਹੜਾ ਤੁਹਾਡਾ ਸਲੋ ਕਰਨ ਨੂੰ, ਜਿੱਦਾਂ ਸਲੋਪ ਵਗੈਰਾ ਰੋਡ ਜ਼ਿਆਦਾ ਆ ਜਾਂਦੀ ਆ ਉੱਥੇ। ਤੇ ਆ ਹੈਗਾ ਤੁਹਾਡੇ 6 ਦੇ 6 ਟਾਇਰ ਜਿਹੜੇ ਇੱਕੋ ਸਪੀਡ ਤੇ ਚਲਾਉਣ ਨੂੰ ਛੋਟਾ ਜਿਹਾ ਬਟਨ। ਇਹ ਪੈਰ ਵਾਲਾ ਘੱਟ ਯੂਜ਼ ਕਰਦੇ ਸਾਰੇ, ਜ਼ਿਆਦਾਤਰ ਹੱਥ ਵਾਲਾ ਹੀ ਯੂਜ਼ ਕਰਦੇ ਆ। ਓਕੇ, ਹੁਣ ਮੈਂ ਇਹਨੂੰ ਕਰਨਾ ਡਰਾਈਵ। ਪਹਿਲਾਂ ਮੈਂ ਸਟੀਅਰਿੰਗ ਆਪਣਾ ਪੋਜੀਸ਼ਨ ਜਿਹੜੀ ਆਪਣੇ ਹਿਸਾਬ ਨਾਲ ਸੈੱਟ ਕਰੂੰਗਾ। ਓਕੇ, ਹੁਣ ਮੈਂ ਕਰੂੰਗਾ drive, parking brake off. Okay, ਉਸ ਤੋਂ ਬਾਅਦ ਮੈਂ ਐਕਸੀਲੇਟਰ, ਇਹ ਜਿਹੜਾ ਡੰਪ ਆ ਅੱਗੇ ਨੂੰ ਚੱਲ ਪਿਆ। ਓਕੇ, ਉਸ ਤੋਂ ਬਾਅਦ ਰਿਵਰਸ ਕਰਨਾ, ਜਿਹੜਾ ਡੰਪ ਆ ਹੁਣ ਤੁਹਾਡਾ ਉਹ ਰਿਵਰਸ ਚੱਲ ਪਿਆ, ਠੀਕ ਹੈ। ਓਕੇ, ਉਸ ਤੋਂ ਬਾਅਦ ਹੁਣ ਫਿਰ ਇੱਥੇ ਨਿਊਟਰਲ ਐਂਡ ਆਹ ਨੂੰ ਪ੍ਰੈਸ ਕਰੋਗੇ ਤਾਂ ਪਾਰਕਿੰਗ ਤੁਹਾਡੀ ਜਿਹੜੀ ਆ ਉਹ ਲੱਗ ਗਈ। ਪਾਰਕਿੰਗ ਹਮੇਸ਼ਾ ਤੁਹਾਡਾ ਇੱਥੇ ਸਕਰੀਨ ਦੇ ਉੱਪਰ ਕੋਈ ਵੀ ਮਸ਼ੀਨ ਆ ਉੱਤੇ ਆਉਣ ਲੱਗ ਪੈਂਦਾ ਲਿਖਿਆ, ਤੁਹਾਡੀ ਜਿਹੜੀ ਆ ਪਾਰਕਿੰਗ ਉੱਤੇ ਲੱਗ ਗਈ ਆ। ਓਕੇ, ਉਸ ਤੋਂ ਬਾਅਦ ਜਦੋਂ ਤੁਸੀਂ ਟਿਪ ਕਰਨਾ, ਇਹਨੂੰ ਪਿੱਛੇ ਨੂੰ ਕਰੋਗੇ ਤਾਂ ਚੱਕ ਹੋ ਜਾਣਾ, ਤੁਹਾਡੀ ਜਿਹੜੀ ਬਕਟ ਚੱਕ ਹੋਣ ਲੱਗ ਪਈ ਆ। ਓਪ ਸੌਰੀ।
ਬਕਟ ਜਿਹੜੀ ਆ ਇਹ ਇਹਨੂੰ ਐ ਆਪਣੇ ਵੱਲੋਂ ਖਿੱਚਿਆ ਤਾਂ ਬਕਟ ਜਿਹੜੀ ਆ ਤੁਹਾਡੀ ਚੱਕ ਹੋਣ ਲੱਗ ਪਈ ਆ। ਓਕੇ, ਹੁਣ ਮੈਂ ਇਹਨੂੰ ਉਧਰ ਨੂੰ ਪੁਸ਼ ਕੀਤਾ ਤਾਂ ਬਕਟ ਤੁਹਾਡੀ ਥੱਲੇ ਆਉਣ ਲੱਗ ਪਈ ਆ। ਠੀਕ ਆ, ਇਹ ਹੈਗਾ ਤੁਹਾਡਾ ਬਕਟ ਵਾਲਾ। ਠੀਕ ਹੈ, ਅੱਗੇ ਨੂੰ ਕਰੂਗੇ ਬਕਟ ਥੱਲੇ, ਇੱਧਰ ਨੂੰ ਕਰੂਗੇ ਬਕਟ ਪਿੱਛੇ। ਆਹ ਹੈਗਾ ਤੁਹਾਡਾ ਪਾਰਕਿੰਗ ਵਾਲਾ ਬ੍ਰੇਕ ਹੈ, ਜਿੱਦਾਂ ਲੋਡਿੰਗ ਤੇ ਜਦੋਂ ਟਿਪ ਕਰਨਾ ਉਹਦੇ ਵਾਸਤੇ। ਆਹ ਤੁਹਾਡਾ ਅੱਗੇ ਪਿੱਛੇ ਕਰਨ ਵਾਲੇ ਜਿਹੜੇ ਮੇਨ ਚੀਜ਼ਾਂ ਇਹਦੇ ਵਿੱਚ ਜਿਹੜੀਆਂ ਹੁੰਦੀਆਂ, ਜਿਹੜੀਆਂ ਆਪਾਂ ਯੂਜ਼ ਕਰਦੇ ਡਰਾਈਵ ਵੇਲੇ। ਤੇ ਸ਼ੀਸ਼ੇ ਆਲਰੇਡੀ ਤੁਸੀਂ ਸੈੱਟ ਕਰਨੇ ਆ। ਕੈਮਰਾ ਹੋ ਗਿਆ, ਟੇਪ ਰਿਕਾਰਡ ਹੋ ਗਈ, ਆ 12 ਵੋਲਟ ਦਾ ਚਾਰਜਰ ਹੋ ਗਿਆ, ਲਾਈਟਾਂ ਹੋ ਗਈਆਂ ਤੇ ਆ 24 ਵਾਟ ਦਾ ਜਿਹੜਾ ਇਹ ਚਾਰਜਰ ਹੁੰਦਾ। ਇਹ ਤੁਸੀਂ ਜਦੋਂ ਫੋਨ ਲਾਉਣਾ, ਤੁਹਾਡੇ ਡਿਪੈਂਡ ਕਰਦਾ ਵੀ ਤੁਸੀਂ ਕਿਹੜਾ ਚਾਰਜਰ ਯੂਜ਼ ਕਰਦੇ ਆ। ਤੇ 12 ਵੋਲਟ ਦਾ ਜਿਹੜਾ ਇੱਥੇ ਆ ਹੁੰਦਾ ਚਾਰਜਰ ਇਹਦਾ। ਤੇ ਬਾਕੀ ਇਹੀ ਹੈ ਇਹਦੇ ਵਿੱਚ ਜੀ। Thank you very much ਤੁਹਾਡਾ ਬਹੁਤ ਬਹੁਤ ਸਾਰਿਆਂ ਦਾ। ਤੇ that's it. ਤੇ ਆਹ ਹੋ ਗਿਆ ਜਿਹੜਾ ਐਮਰਜੈਂਸੀ ਸਵਿਚ। ਓਕੇ, ਹੁਣ ਇਹਨੂੰ ਆਪਾਂ ਕਰਨ ਨੂੰ, ਟਰਨ ਆਫ ਕਰਨ ਨੂੰ ਕੀ ਆ, ਸਿੰਪਲ ਪਾਰਕਿੰਗ ਬ੍ਰੇਕ ਤੁਹਾਡੀ ਲੱਗੀ ਆ, ਇਹਨੂੰ ਟਰਨ ਆਫ ਕਰਤਾ। ਇਹ ਹੁਣ ਜਿਹੜਾ ਤੁਹਾਡਾ ਜਿਹੜਾ ਇਹ ਟਰਨ ਆਫ ਹੋ ਜਾਣਾ ਥੋੜ੍ਹੀ ਦੇਰ ਤੱਕ, ਕਿਉਂਕਿ ਇਹਦਾ ਰੀਜਨਰੇਸ਼ਨ ਦਾ ਸਿਸਟਮ ਚੱਲਦਾ, ਉਹ ਜਿਹੜਾ ਟਾਈਮ ਲੱਗ ਗਿਆ, ਉਹ ਆਪਣੇ ਆਪ ਇਹਦਾ ਸਵਿਚ ਆਫ ਹੋ ਜਾਣਾ। Okay, thank you very much.